ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਰਮੇਸ਼ ਗੱਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਅੱਜ ਤੁਸੀਂ ਦੇਖਿਆ ਕਿ ਜੋ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ, ਉਸ ਦੇ ਦਰਮਿਆਨ ਅਕਾਸ਼ਦੀਪ ਸਿੰਘ, ਜੋ ਕਿ ਵੀਹ ਸਾਲ ਦੀ ਉਮਰ ਦੇ ਵਿੱਚ, ਹਜੇ ਦੋ ਸਾਲ ਹੀ ਹੋਏ ਸੀ ਉਸ ਨੂੰ ਭਰਤੀ ਹੋਏ, ਅਗਨੀਵੀਰ ਫੌਜ ਦੇ ਵਿੱਚ ਭਰਤੀ ਹੋਇਆ ਸੀ ਔਰ ਉੱਥੇ ਅੱਤਵਾਦੀਆਂ ਦੇ ਨਾਲ ਮੁਕਾਬਲਾ ਕਰਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਔਰ ਅੱਜ ਇਲਾਕੇ ਦੀ ਸਾਰੀ ਸੰਗਤ ਦੇ ਫੌਜ ਵੱਲੋਂ ਸਲਾਮੀ ਵੀ ਦਿੱਤੀ ਗਈ ਹੈ ਔਰ ਇਲਾਕੇ ਦੀ ਜਿਹੜੀ ਸੰਗਤ ਹੈ, ਉਹ ਨਮ ਅੱਖਾਂ ਦੇ ਨਾਲ ਉਸ ਨੂੰ ਸਲਾਮੀ ਦੇ ਤੋਂ ਕਿ ਇੱਥੇ ਆਕਾਸ਼ਦੀਪ ਦੀ ਯਾਦਗਾਰ ਬਣਾਈ ਜਾਵੇ ਔਰ ਜੋ ਬਣਦਾ ਮੁਆਵਜ਼ਾ ਜੋ ਦਿੱਤਾ ਜਾਂਦਾ ਹੈ ਸਰਕਾਰ ਵੱਲੋਂ, ਉਸ ਦੇ ਪਰਿਵਾਰ ਦੀ ਵਿੱਤੀ ਸਹਾਇਤਾ ਕੀਤੀ ਜਾਵੇ। ਮੈਂ ਰਮੇਸ਼ ਵੱਲੋਂ ਜੋ ਸ਼ਹੀਦੀ ਦਿੱਤੀ ਗਈ ਹੈ, ਉਸ ਬਾਰੇ ਕੀ ਚਾਨਣਾ ਪਾਓ?
ਬੜੀ ਮੰਦਭਾਗੀ ਘਟਨਾ ਹੈ। ਕਦੇ ਵੀ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਹੈ, ਦੇਖਿਆ ਨਹੀਂ ਜਾਂਦਾ। ਪਰਿਵਾਰ ਦਾ ਦੁੱਖ, ਮਾਂ ਦਾ ਦੁੱਖ। ਸਾਡਾ ਤਾਂ ਬੱਚਾ ਸੀ, ਸਾਡੇ ਤਾਂ ਆਪਦੇ ਹੱਥਾਂ 'ਚ ਖੇਡਿਆ, ਜਵਾਨ ਹੋਇਆ, ਭਰਤੀ ਹੋਇਆ, ਮੈਨੂੰ ਮਿਲਦਾ ਰਹਿੰਦਾ ਸੀ। ਬਹੁਤ ਦੁੱਖ ਹੈ, ਬਹੁਤ ਦੁੱਖ ਹੈ।
ਸ਼ਹੀਦੀ ਦਿੱਤੀ ਗਈ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਦੁੱਖ ਦੀ ਗੱਲ ਹੈ। ਸਾਡੇ ਇਲਾਕੇ ਦੇ ਪਿੰਡ ਚਹਿਲ ਦਾ ਇਹ ਨੌਜਵਾਨ ਅਕਾਸ਼ਦੀਪ ਹੈ ਜਿਹੜਾ, ਇਹਦੀ ਬਹੁਤ ਵੱਡੀ ਕਸ਼ਮੀਰ ਦੇ ਵਿੱਚ ਇਸ ਸ਼ਹੀਦੀ, ਇਹਨੇ ਸਾਡੇ ਪਿੰਡ ਦਾ ਨਾਂ, ਇਲਾਕੇ ਦਾ ਨਾਂ ਰੋਸ਼ਨ ਕੀਤਾ, ਕਿਉਂਕਿ ਨੌਜਵਾਨ ਪੁੱਤ ਹੈ ਜਿਹੜੇ ਨਾ, ਤਾਂ ਜਿਹੜਾ ਦੁੱਖ ਮਾਂ ਪਿਓ ਨੂੰ ਹੁੰਦਾ, ਉਹ ਦੁੱਖ ਬਹੁਤ ਭਾਣਾ ਹੁਕਮ ਹੈ, ਪਰ ਮਰਨਾ ਮੌਤ ਮਰਿਆ ਵੀ ਉਹ ਪਿੰਡ ਦਾ ਨਾਂ, ਆਪਦੇ ਪਰਿਵਾਰ ਦਾ ਨਾਂ ਹਮੇਸ਼ਾ ਨਮਨ ਕਰਦੇ ਆ। ਉਹਦੀ ਸ਼ਹੀਦੀ ਨੂੰ ਸਾਡਾ ਪ੍ਰਣਾਮ ਹੈ ਤੇ ਸਾਰਾ ਇਲਾਕਾ ਜਿੱਥੇ ਹਾਜ਼ਰ ਹੈ ਤੇ ਮਿਹਨਤ ਕਰਨ ਵਾਲਾ ਪਰਿਵਾਰ ਹੈ, ਪਰ ਦੁੱਖ ਜਿਹੜਾ ਹੈਗਾ ਉਹ ਅਸੀਂ ਸ਼ਬਦਾਂ 'ਚ ਤੁਹਾਨੂੰ ਦੱਸ ਨਹੀਂ ਸਕਦੇ। ਇਹ ਮੌਤ ਮਰਿਆ ਜਿਹੜੀ ਕਿ ਦੇਸ਼ ਦੇ ਸੁਨਹਿਰੀ ਅੱਖਰਾਂ 'ਚ ਨਾਂ ਲਿਖਿਆ ਜਾਣਾ ਉਹਦਾ, ਸਾਡੇ ਇਲਾਕੇ ਦਾ ਨਾਮ।
ਯਾਦਗਾਰ ਬਣਾਈ ਜਾਵੇ।
ਸਰਕਾਰ ਤੋਂ ਤਾਂ ਦੇਖੋ, ਸਰਕਾਰ ਨੂੰ ਤਾਂ ਚਾਹੀਦਾ ਹੀ ਪਰਿਵਾਰ ਦੀ ਬਾਂਹ ਫੜੇ। ਉਸ ਨੂੰ ਜਿਹੜੇ ਸ਼ਹੀਦ ਹੁੰਦੇ ਆ, ਜੋ ਮੁਆਵਜ਼ਾ ਸਰਕਾਰ ਦਿੰਦੀ ਉਹ ਦੇਣਾ ਚਾਹੀਦਾ, ਉਹਦੇ ਨਾਂ ਨਾਲ ਚਾਹੀਦਾ, ਪਿੰਡ ਦੇ ਵਿੱਚ ਉਹਦੀ ਯਾਦਗਾਰ ਬਣਨੀ ਚਾਹੀਦੀ ਹੈਗੀ ਹੈ।
ਨੇ ਦੇਸ਼ ਵਾਸਤੇ ਸ਼ਹੀਦੀ ਦਿੱਤੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਜੀ, ਸ਼ਹੀਦ ਇੱਕ ਬਹੁਤ ਹੀ ਕਰਮਾਂ ਵਾਲਾ ਵਿਅਕਤੀ ਹੈ ਜਿਹਨੇ ਨਾਲ ਸ਼ਹੀਦੀ ਆਉਂਦੀ ਹੈ ਔਰ ਦੇਸ਼ ਦੇ ਨਾਮ ਤੇ, ਪਰ ਪੇਰੈਂਟਸ, ਮਾਂ ਬਾਪ ਵਾਸਤੇ ਬਹੁਤ ਜ਼ਿਆਦਾ ਔਖਾ ਹੁੰਦਾ ਜੀ। ਛੋਟਾ ਛੋਟੀ ਉਮਰ ਸੀ, ਥੋੜ੍ਹਾ ਚਿਰ ਹੋਇਆ ਸੀ ਪੜ੍ਹਦੇ ਤੇ ਜਿਹੜੀ ਆ ਦੂਸਰੇ ਪੱਖੋਂ ਵੇਖਿਆ ਜਾਵੇ, ਜਦ ਇੱਕ ਡੈਥ ਹੁੰਦੀ ਹੈ ਤਾਂ ਇੱਕ ਮੰਦਭਾਗੀ ਇਸ ਤਰ੍ਹਾਂ ਦੀ ਜਾਏ, ਸਾਰੀ ਸੁੱਖੀ ਸਾਂਦੀ ਸ਼ਾਂਤੀ ਰਹੇ ਜੀ।
ਕੀ ਸਰਕਾਰ ਇਹਨਾਂ ਦੇ
ਉਹ ਤਾਂ ਜੀ ਗਵਰਨਮੈਂਟ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਅਫਸਰ ਨੂੰ ਜ਼ਿਆਦਾ ਪਤਾ ਹੁੰਦਾ, ਤਾਂ ਪਤਾ ਲੱਗ ਜੂਗਾ, ਸਾਰੇ ਹੀ ਇੱਥੇ ਮੌਜੂਦ ਹੈਗੇ ਜੀ।
ਬਹੁਤ ਛੋਟੀ ਉਮਰ ਦੇ ਵਿੱਚ।
ਮਾਤਾ ਜੀ, ਕਿਵੇਂ ਲੱਗਦਾ ਅੱਜ ਤੁਹਾਡਾ ਪੁੱਤਰ ਸ਼ਹੀਦ ਦੇਸ਼ ਲਈ ਜੀ ਉੱਥੇ?
ਕੀ ਦੱਸਾਂ ਵੇ ਵੀਰ, ਕੀ ਦੱਸਾਂ ਮਾਂ ਤੇ ਕੀ ਗੁਜ਼ਰਦੀ ਆ। ਪੁੱਤ ਮੇਰਾ ਸੱਤ ਫੁੱਟ ਦਾ ਜਵਾਨ ਪੁੱਤ ਅੱਜ ਡੱਬੇ 'ਚ ਪੈ ਕੇ ਆ ਗਿਆ। ਮੈਂ ਮਾਣ ਕਰਾਂ ਕਿ ਕੀ ਕਰਾਂ? ਪੁੱਤ ਮੇਰੇ ਪੁੱਤ ਬਿਨਾ ਮੇਰੀ ਅੰਦਰ ਨਹੀਂ ਠਰਦੀ। ਹਾਏ ਪੁੱਤ, ਮੇਰਾ ਪੁੱਤ ਦੇਸ਼ ਲਈ ਸ਼ਹੀਦ ਹੋ ਗਿਆ। ਹਾਏ ਪੁੱਤ, ਹਾਏ ਪੁੱਤ, ਮੈਂ ਕਿੱਥੇ ਜਾਊਂਗੀ? ਹਾਏ।
ਮਾਤਾ, ਅੱਜ ਸਾਰਾ ਪਿੰਡ ਮਾਣ ਕਰਦਾ ਕਿ ਤੁਹਾਡਾ ਪੁੱਤ ਦੇਸ਼ ਲਈ ਰੱਖਿਆ ਲਈ ਸ਼ਹੀਦ ਹੋਇਆ ਹੈ।
ਹਾਏ।
ਪਰਿਵਾਰ ਤੇ ਕਿਸ ਤਰ੍ਹਾਂ ਦੀ ਗੁਜ਼ਰਦੀ ਹੈ?
ਹਾਏ ਪੁੱਤ, ਮਾਣ ਵੀ ਕਰਦੀ ਆ, ਪਰ ਘਰ ਖਾਲੀ ਹੋ ਗਿਆ ਪੁੱਤ ਬਿਨਾ। ਪੁੱਤ, ਘਰ ਖਾਲੀ ਹੋ ਗਿਆ ਈ। ਪੁੱਤ ਮੇਰਾ ਸਾਢੇ ਵੀਹਾਂ ਸਾਲਾਂ ਦਾ ਪੁੱਤ ਚਲਾ ਗਿਆ ਈ।
ਹੌਸਲਾ ਰੱਖ।
ਅਜੇ ਤਾਂ ਸਾਢੇ ਵੀਹਾਂ ਸਾਲਾਂ ਦਾ ਸੀ। ਹਾਏ, ਕਿਤੇ ਵਿਆਹ ਨਹੀਂ ਸੀ ਕਰਨਾ, ਕਰਾਉਂਦਾ ਨਹੀਂ ਸੀ, ਕਹਿੰਦਾ ਮੈਂ ਨਹੀਂ ਕਰਾਉਣਾ। ਪਰ ਮੈਨੂੰ ਕਹਿੰਦਾ ਸੀ, ਕਹਿੰਦਾ ਮਾਂ, ਮੈਂ ਜੇ ਡੱਬੇ 'ਚ ਵੀ ਆ ਗਿਆ ਨਾ, ਮਾਣ ਕਰੀਂ, ਮਾਣ ਕਰੀਂ। ਪਰ ਪੁੱਤ ਅੱਜ ਸਵਾ।
ਤੈਨੂੰ ਚਾਵਾਂ ਨਾਲ ਭੇਜਿਆ ਸੀ ਅਸੀਂ, ਪੁੱਤ ਤੂੰ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।